ਕਿ ਬੰਦੀਆ ਕਿਸ ਤਰ੍ਹਾਂ ਦੀ ਤਿਆਰੀ ਹੈ ਦੇਖੋ ਮਾਨਜੋਗ ਡੀਜੀਪੀ ਪੰਜਾਬ ਤੇ ਡਾਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈ ਪਟਿਆਲਾ ਪੁਲਿਸ ਬਿਲਕੁਲ ਮੁਸਤੈਦ ਹੈ 15 ਅਗਸਤ ਦਾ ਜਿਹੜਾ ਆਜ਼ਾਦੀ ਦਿਹਾੜਾ ਆ ਅਸੀਂ ਅਨਸ਼ੋਰ ਕਰਾਂਗੇ ਕਿ ਕਿਸੇ ਪ੍ਰਕਾਰ ਦਾ ਵੀ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰੇ ਸ਼ਿਫਟਿੰਗ ਨਾਕਾਬੰਦੀ 플ੈਗ ਮਾਰਚਸ ਵਿਜ਼ੀਬਲ ਪੁਲਿਸਿੰਗ ਨੂੰ ਅਨਸ਼ੋਰ ਕਰਨ ਲਈ ਜਿਹੜੇ ਹੋਰ ਕੋਈ ਉਪਰਾਲੇ ਨੇ ਉਹ ਸਾਰੇ ਕੀਤੇ ਜਾ ਰਹੇ ਕਰਾਊਡਡ ਪਲੇਸਿਸ ਦੀ ਮਾਲਸ ਦੀ ਬਾਜ਼ਾਰਾਂ ਦੀ ਚੈਕਿੰਗ ਉੱਥੇ ਫਲੈਗ ਮਾਰਚਸ ਸਰਾਵਾਂ ਧਰਮਸ਼ਾਲਾ ਹੋਟਲ ਜਿੱਥੇ ਕੋਈ ਮਾੜਾ ਅਨਸਰ ਆ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੇ ਮਕਸਦ ਨਾਲ ਉੱਥੇ ਠਹਿਰ ਸਕਦਾ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਕਿਸੇ ਵੀ ਬਾਹਰੀ ਵਿਅਕਤੀ ਨੂੰ ਸ਼ੱਕੀ ਵਿਅਕਤੀ ਨੂੰ ਜਾਂ ਸ਼ੱਕੀ ਵਸਤੂ ਨੂੰ ਅਸੀਂ ਵੈਨਿਊ ਦੇ ਆਲੇ ਦੁਆਲੇ ਲਾਉ ਨਹੀਂ ਕਰਾਂਗੇ ਵੈਨਿਊ ਦਾ ਜਿਹੜਾ ਪਾਰਕਿੰਗ ਅਰੇਂਜਮੈਂਟ ਆ ਆਊਟਰ ਕਾਰਡਨ ਇਨਰ ਕਾਰਡਨ ਸਟੇਜ ਦੇ ਅਰੇਂਜਮੈਂਟ ਤੇ ਪਰੇਡ ਦੇ ਅਰੇਂਜਮੈਂਟ ਹਰੇਕ ਅਰੇਂਜਮੈਂਟ ਬਿਲਕੁਲ ਚਾਕ ਚੁਬੰਦ ਹੋਊਗਾ ਮਾਨ ਜੋ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਸ਼੍ਰੀ ਅਰਪੇ ਸ਼ੁਕਲਾ ਆਈਪੀਐਸ ਦੀ ਓਵਰਆਲ ਨਿਗਰਾਨੀ ਹੈਟ ਇਸ ਪ੍ਰੋਗਰਾਮ ਨੂੰ ਅਸੀਂ ਬਿਲਕੁਲ ਨਿਰਵਿਗਨ ਤੇ ਵਧੀਆ ਤਰੀਕੇ ਨਾਲ ਕਰਾਵਾਂਗੇ ਕਿਸੇ ਪ੍ਰਕਾਰ ਦੀ ਦੇਖੋ 3 ਲੇਅਰ ਸਿਕਿਉਰਿਟੀ ਲੱਗੂਗੀ ਜੀ ਵੱਡੇ ਨਾਕੇ ਦਰਮਿਆਨੇ ਨਾਕੇ ਤੇ ਬਿਲਕੁਲ ਵੈਨਿਊ ਦੇ ਆਲੇ ਦੋਲੇ ਵਾਲੇ ਛੋਟੇ ਨਾਕ 3 ਲੇਅਰ ਨਾਕਾ ਬੰਦੀ ਤੋਂ ਇਲਾਵਾ ਪੈਟਰੋਲਿੰਗ ਤੇ ਜੇਕਰ ਕੋਈ ਦਰਨਾ ਜਾਂ ਮੁਜਹਿਰਾ ਕਿਉਂਕਿ 15 ਅਗਸਤ ਨੂੰ ਕਿਸੇ ਵੀ ਇਸ ਪ੍ਰਕਾਰ ਦੇ ਦਰਨੇ ਮੁਜਹਿਰੇ ਦੀ ਕੋਈ ਗੁੰਜਾਇਸ਼ ਨਹੀਂ ਜੀਦੇ ਰਾਹੀਂ ਇੱਕ ਨੈਸ਼ਨਲ ਫੰਕਸ਼ਨ ਨੂੰ ਡਿਸਟਰਬ ਕੀਤਾ ਜਾ ਸਕਦਾ ਤੇ ਮੇਰੀ ਮੇਰੀ ਸਾਰਿਆਂ ਨੂੰ ਜਥੇਬੰਦੀਆਂ ਨੂੰ ਵੀ ਮੇਰੀ ਅਪੀਲ ਆ ਕਿ ਪ੍ਰੋਪਰ ਮੈਮੋਰੰਡਮ ਲੈ ਕੇ ਜਾਂ ਉਹਨਾਂ ਦੀਆਂ ਮੰਗਾਂ ਦਾ ਨਿਪਟਾਰਾ ਜ਼ਰੂਰ ਕੀਤਾ ਜਾਊਗਾ ਪਰੰਤੂ ਇੱਕ ਨੈਸ਼ਨਲ ਫੰਕਸ਼ਨ ਦੀ ਜਿਹੜੀ ਅਖੰਡਤਾ ਆ ਜਿਹੜੀ ਉਹਦੀ ਸੈਨਿਟੀਟੀ ਉਹਨੂੰ ਡਿਸਟਰਬ ਕਰਨ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ